ਜਿਹੜੇ ਮੱਝੂ ਕੇ ਵਾਲੀ ਚੰਗੀ ਘੋੜੀ ਭਾਲਦੇ ਆ, ਲੈਨ ਦੀ ਘੋੜੀ ਆ ਤੇ ਪੰਜਾਬ ਨਸਲ ਦੀ ਆ, ਇੱਕ ਰੰਗ ਨੀਲੀ ਆ, ਕੰਨ ਤੇ ਧੌਣ ਦੀ ਬਰੀਕੀ ਮਾਰਵਾੜੀ ਵਾਲੀ ਤੇ ਜਿਹਨੇ ਬੱਚਿਆਂ ਤੇ ਲਾਉਣੀ ਉਹਦੇ ਲਈ ਪੂਰੇ ਭਾਅ ਸਿਰ ਆ। ਇੱਕ ਵਾਰ ਵੀਡੀਓ ਪੂਰੀ ਦੇਖ ਲਿਓ, ਸਾਰੀ ਡਿਟੇਲ ਦਵਾਂਗੇ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਵੀ ਤੰਦਰੁਸਤ ਹੋਣਗੇ। ਤੇ ਦੋਸਤੋ ਅੱਜ ਫੇਰ ਇੱਕ ਮੰਨ ਲਓ ਸਿਰੇ ਵਾਲੀ ਚੀਜ਼ ਹੀ ਲਿਆਂਦੀ ਤੁਹਾਡੇ ਲਈ, ਪੰਜਾਬ ਨਸਲ ਦੀ ਆ ਤੇ ਅੱਜ ਕੱਲ੍ਹ ਆਪਣੇ ਪੰਜਾਬ ਵਿੱਚ ਮੱਝੂ ਕੇ ਖਾਨਦਾਨ ਦਾ ਕਰੇਜ ਬਹੁਤ ਜ਼ਿਆਦਾ ਤੇ ਇੱਕ ਰੰਗਾ ਨੀਲਾ ਜਾਨਵਰ ਤਾਂ ਬਹੁਤ ਘੱਟ ਮਿਲਦਾ। ਤੇ ਬਾਕੀ ਬੱਚੀ ਦਾ ਆਪਾਂ ਨੂੰ ਖਾਨਦਾਨ ਸਾਰਾ ਪਤਾ, ਸਾਰੀ ਡਿਟੇਲ ਦੇਵਾਂਗੇ। ਵੀਡੀਓ ਪੰਜ ਕੁ ਮਿੰਟਾਂ ਦੀ ਹੈ, ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਚੰਗੀ ਆ ਘੋੜੀ ਓਵਰਆਲ, ਆਪਾਂ ਸਾਰੀਆਂ ਬਰੀਕੀਆਂ ਸਾਰਿਆਂ ਤੋਂ ਉਹੀ ਤੁਹਾਨੂੰ ਚੱਲਦੀ ਚੱਲਦੀ ਵੀਡੀਓ 'ਚ ਦੱਸ ਦੇਣਾ। ਬਸ ਬੇਨਤੀ ਉਹੀ ਨਿੱਕੀ ਜਿਹੀ ਆ ਵੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ, ਕਿਉਂ ਤੁਹਾਡੇ ਇੱਕ ਨਿੱਕੇ ਜਿਹੇ ਸਬਸਕ੍ਰਾਈਬ ਨਾਲ ਤੇ ਵੀਡੀਓ ਲਾਈਕ ਨਾਲ ਸਾਨੂੰ ਹੌਸਲਾ ਬਹੁਤ ਬਣ ਜਾਂਦਾ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਵੀਡੀਓ ਆਪਾਂ ਆਪਣੇ ਚੈਨਲ ਤੇ ਲਿਆਈ ਚੱਲੀਏ। ਤੇ ਲਾਈਕ ਕਮੈਂਟ ਵੀ ਕਰ ਦਿਓ, ਕਮੈਂਟਾਂ 'ਚ ਆਪਦਾ ਵਿਚਾਰ ਜ਼ਰੂਰ ਦਿਓ ਕਿਵੇਂ ਦੀ ਲੱਗੀ। ਤੇ ਬਾਕੀ ਜਿਹੜੀ ਆ ਆਪਾਂ ਵਛੇਰੀ ਕਹਿ ਸਕਦੇ ਹਾਂ, ਹਜੇ ਇੱਕ ਸੂਆ ਹੀ ਦਿੱਤਾ, ਸਾਢੇ ਚਾਰ ਸਾਲ ਦੀ ਵਛੇਰੀ ਕਿਵੇਂ ਦੀ ਲੱਗੀ ਇਹਦੇ ਬਾਰੇ ਤੁਸੀਂ ਕਮੈਂਟਾਂ 'ਚ ਦੱਸ ਦੇਣਾ, ਜਿਹੜੀ ਡਿਟੇਲ ਆ ਉਹ ਆਪਾਂ ਦੇ ਦਿੰਦੇ। ਦੋਸਤੋ ਜਿਵੇਂ ਮੈਂ ਉਮਰ ਦਾ ਦੱਸ ਹੀ ਦਿੱਤਾ ਵੀ ਸਾਢੇ ਚਾਰ ਸਾਲ ਉਮਰ ਹੋਈ ਹੈ ਇਹਦੀ ਤੇ ਇੱਕ ਰੰਗੀ ਨੀਲੀ ਆ, ਹਜੇ ਡੈਪਲ ਸਟੇਜ 'ਚ ਫਿਰਦੀ ਆ ਬੱਚੀ। ਹੌਲੀ ਹੌਲੀ ਇਹਨੇ ਰੰਗ ਹਜੇ ਮੂਹਰੇ ਚੇਂਜ ਕਰੂ ਤੇ ਡੈਪਲ ਸਟੇਜ ਤੁਹਾਡੇ ਸਾਹਮਣੇ ਜੋ ਤੁਸੀਂ ਦੇਖ ਸਕਦੇ ਆ। ਲੱਤਾਂ ਇਹਦੀਆਂ ਚਾਰੇ ਕਾਲੀਆਂ, ਪੂਛ ਕਾਲੀ ਹੈ ਤੇ ਹੇਠੋਂ ਨੀਲੀ ਹੋਣੀ ਸ਼ੁਰੂ ਹੋ ਗਈ ਪੂਛ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੀ ਆਪਣੀ ਪੰਜਾਬ ਨਸਲ ਆ ਮੱਝੂ ਕੇ ਖਾਨਦਾਨ ਆ, ਆਪਦੀ ਮਜ਼ਬੂਤੀ ਕਰਕੇ ਜੋ ਬਰੀਡਿੰਗ ਵਿੱਚ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਆ ਤੇ ਉਹ ਮਜ਼ਬੂਤੀ ਸਾਰੀ ਇਹਦਾ ਸੁੰਬ ਸੁੰਬ ਦਾ ਸਾਈਜ਼ ਵੀ ਸੋਹਣਾ ਤੇ ਨਾਲ ਨਾਲ ਤੁਸੀਂ ਇਹਦੀ ਲੈਂਥ ਚੈੱਕ ਕਰੋ, ਆਮ ਘੋੜੀ ਨਾਲੋਂ ਤਾਂ ਜ਼ਿਆਦਾ ਲੰਬੀ ਲੰਬੀ ਹੈਗੀ ਹੈ, ਮੰਨ ਲਓ ਵੀ ਡੇਢ ਘੋੜੀ ਜਿੰਨੀ ਲੰਮੀ ਆ, ਚਾਹੇ ਦੋ ਬੰਦੇ ਇਹਦੇ ਉੱਪਰ ਬਹਿ ਜਾਣ। ਤੇ ਐਂ ਨਹੀਂ ਜਿਵੇਂ ਹੈ ਨਾ ਆਪਾਂ ਮੱਝੂ ਕੇ ਲਾਈਨ ਵਿੱਚ ਹੁੰਦਾ ਵੀ ਸਿਰਫ ਮਜ਼ਬੂਤੀ ਆ, ਮਜ਼ਬੂਤੀ ਦੇ ਨਾਲ ਨਾਲ ਬਰੀਕੀ ਵੀ ਫੁੱਲ ਆ। ਤੁਸੀਂ ਕੰਨ ਮਾੜਾ ਚੈੱਕ ਕਰੋ, ਅੱਧੀ ਅੱਧੀ ਕੁੰਡੀ ਮੁੜਦੀ ਆ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ, ਓਵਰਲੈਪਿੰਗ ਜਾਂ ਦੂਰ ਨਹੀਂ ਰਹਿੰਦੀ। ਤੇ ਕੰਨ ਦਾ ਸਾਈਜ਼ ਵੀ ਛੋਟਾ, ਜ਼ਿਆਦਾ ਲੰਬਾ ਨਹੀਂ, ਛੋਟਾ ਸਾਈਜ਼ ਆ। ਬਾਲ ਭੌਰੀਆਂ ਦੀ ਸਾਫ਼ ਆ, ਮੱਥੇ ਵਾਲੀ ਭੌਰੀ ਬਹੁਤ ਜ਼ਿਆਦਾ ਉੱਚੀ ਆ ਤੇ ਗਰਦਨ ਆ ਜਿਹੜੀ ਲੈਂਥ, ਗਰਦਨ ਦੀ ਲੈਂਥ ਵੀ ਸੋਹਣੀ ਆ ਤੇ ਬਰੀਕ ਵੀ ਆ ਤੇ ਕੁੰਡ ਕੁੰਡ ਵੀ ਚੰਗਾ। ਤੇ ਬਾਕੀ ਜਿਹੜਾ ਮੱਝੂ ਕੇ ਖਾਨਦਾਨ ਦਾ ਚਾਹਵਾਨ ਹੋਵੇ, ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਵੀ ਮੱਝੂ ਕੇ ਲਾਈਨ ਦੀਆਂ ਘੋੜੀਆਂ ਬਰੀਡਿੰਗ ਲਈ ਵੀ ਬਹੁਤ ਜ਼ਿਆਦਾ ਵਰਤੀਆਂ ਜਾ ਰਹੀਆਂ ਆਪਣੇ ਪੰਜਾਬ 'ਚ, ਤੇ ਉਹ ਮੂਹਰੇ ਰਿਜ਼ਲਟ ਵੀ ਮਿਲ ਰਿਹਾ, ਜਿਹੜਾ ਬੱਚਾ ਬਰੀਕ ਦੇ ਨਾਲ ਨਾਲ ਮਜ਼ਬੂਤ ਵੀ ਆ ਰਿਹਾ, ਕੱਦ ਕਾਠ ਵਾਲਾ। ਜਿਵੇਂ ਆਹ ਘੋੜੀ ਹੁਣ ਲੰਮੀ ਆ, ਲੈਂਥ ਲੁੰਥ ਦੀ ਸੋਹਣੀ ਆ, ਤਾਂ ਆਪਾਂ ਨੂੰ ਵੀ ਪਤਾ ਵੀ ਇਹਨੇ ਬੱਚਾ ਤਾਂ ਵੱਡਾ ਹੀ ਦੇਣਾ। ਸੋ ਦੋਸਤੋ, ਜੇ ਕੋਈ ਮੱਝੂ ਕੇ ਖਾਨਦਾਨ ਦਾ ਜਾਨਵਰ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਇੱਕ ਵਾਰ ਇਹ ਵਛੇਰੀ ਜ਼ਰੂਰ ਦੇਖ ਕੇ ਆਇਓ। ਤੇ ਲਾਈਨ ਬਾਰੇ ਆਪਾਂ ਦੱਸੀਏ ਤਾਂ ਦੋਸਤੋ ਜੀ, ਆਹ ਬਠਿੰਡੇ ਏਰੀਏ 'ਚ ਡਾਕਟਰ ਗੁਰਸੇਵਕ ਬਾਘਾ ਜੀ ਆ, ਉਹਨਾਂ ਕੋਲ ਇਹਦਾ ਬਾਪ ਸੀ ਮਜਨੂ ਘੋੜਾ, ਉਹ ਹੁਣ ਰਿਲਾਇੰਸ ਚਲਿਆ ਗਿਆ, ਉਹਦੀ ਬੱਚੀ ਆ ਤੇ ਬਹੁਤ ਚੰਗੀ ਕੱਟ ਕੰਡੀਸ਼ਨ, ਬਹੁਤ ਚੰਗਾ ਰਿਜ਼ਲਟ ਦਿੱਤਾ ਮਜਨੂ ਨੇ ਆਹ ਘੋੜੀ ਜਿਹੜੀ ਪੈਦਾ ਹੋਈ ਆ। ਸੋ ਇਹਨੇ ਇੱਕ ਸੂਆ ਦੋਸਤੋ ਦਿੱਤਾ ਵੀ ਹੋਇਆ ਤੇ ਉਹ ਵੀ ਮੰਨ ਲਓ ਪੂਰੇ ਟੌਪ ਦਾ ਰਿਜ਼ਲਟ ਦਿੱਤਾ ਸੀ। ਹੋ ਸਕਿਆ ਤਾਂ ਮੈਂ ਫੋਟੋਆਂ ਮੰਗਵਾ ਕੇ ਤੁਹਾਨੂੰ ਦੇ ਵੀ ਦਊਂ, ਬਟ ਜੋ ਹੁਣ ਮੂਹਰੇ ਰਿਜ਼ਲਟ ਦੇਣਾ ਉਹ ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ। ਖਾਲੀ ਆ ਘੋੜੀ ਮੌਕੇ 'ਤੇ, ਜੇ ਇਹੋ ਜਿਹੇ ਮਰਜ਼ੀ ਘੋੜੇ ਤੋਂ ਤੁਸੀਂ ਘੋੜਾ ਦੇ ਕੇ ਮਾਰਵਾੜੀ ਜਾਂ ਨੀਲਾ ਘੋੜਾ ਕੋਈ ਦੇਣ ਦਾ ਚਾਹਵਾਨ ਹੋਵੇ ਜਾਂ ਮਾਰਵਾੜੀ ਬੱਚਾ ਲੈਣ ਦਾ ਕੋਈ ਚਾਹਵਾਨ ਹੋਵੇ, ਤਾਂ ਜਿੱਦਾਂ ਤੁਸੀਂ ਚਾਹੋ ਉੱਦਾਂ ਦਾ ਰਿਜ਼ਲਟ ਆ ਦੇ ਸਕਦੀ ਹੈ ਘੋੜੀ। ਤੇ ਬਾਕੀ ਚਾਰੇ ਪਾਸਿਓਂ ਦਿਖਾ ਦਿੱਤੇ। ਇੱਕ ਗੱਲ ਹੋਰ ਦੋਸਤੋ, ਚਾਲ ਦੀ ਬਹੁਤ ਸੋਹਣਾ ਤੁਰਦੀ ਹੈ, ਰੇਵੀਆ ਚਾਲ ਘੋੜੀ 'ਚ ਬਹੁਤ ਜ਼ਿਆਦਾ ਸੋਹਣੀ ਹੈ। ਤੁਸੀਂ ਪੈਰ ਤਾਂ ਆਹ ਵੀਡੀਓ ਚੱਲਦੀ 'ਚ ਦੇਖ ਸਕਦੇ ਆ, ਪੈਰ ਬਹੁਤ ਸੋਹਣਾ ਦੇ ਰਹੀ ਹੈ ਘੋੜੀ ਤੇ ਰੇਵੀਆ ਚਾਲ ਤਾਂ ਪੂਰੀ ਟੌਪ ਦੀ ਚੱਲੂ ਘੋੜੀ। ਤੇ ਬਾਕੀ ਕਮੈਂਟਾਂ ਵਿੱਚ ਆਪਦੇ ਵਿਚਾਰ ਜ਼ਰੂਰ ਦਿਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਨੰਬਰ ਮੈਂ ਦੇ ਰਿਹਾ ਦੋਸਤੋ ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਜੇ ਇਸ ਦੀਆਂ ਫੋਟੋ ਵੀਡੀਓ ਚਾਹੀਦੀਆਂ ਆਪਾਂ ਆਪਣੇ ਚੈਨਲ 'ਤੇ ਵੀ ਅਪਲੋਡ ਕਰ ਦਾਂਗੇ। ਬਾਕੀ ਤੁਸੀਂ WhatsApp 'ਤੇ ਜਾਂ ਫੋਨ ਲਾ ਕੇ ਇਸ ਦੀ ਡਿਟੇਲ ਜਿਹੜੀ ਰਹਿੰਦੀ ਉਹ ਵੀ ਪਤਾ ਲੈ ਸਕਦੇ ਹੋ ਤੇ ਫੋਟੋਆਂ ਚਾਹੀਦੀਆਂ ਫੋਟੋਆਂ ਵੀ ਮੰਗਵਾ ਸਕਦੇ ਹੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।